ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਤੁ ਨ ਸਿਫਤੀ ਕਹਿਣ ਨ ਅੰਤੁ। ਸਿਫਤੀ ਭਾਵ ਸਿਫਤਾਂ ਦਾ। ਗੁਰੂ ਪਿਆਰੋ, ਅਕਾਲ ਪੁਰਖ ਨਾਲ ਇੱਕ ਹੋਇਆ ਮਨ ਦੇਖਦਾ ਹੈ ਕਿ ਅਕਾਲ ਪੁਰਖ ਅੰਦਰ ਤਾਂ ਬੇਅੰਤ ਹੀ ਸਿਫਤਾਂ ਹਨ, ਜਿਨ੍ਹਾਂ ਦਾ ਕੋਈ ਅੰਤ ਨਹੀਂ। ਜਿਵੇਂ ਕਿਸੇ ਇਨਸਾਨ ਦੀ ਜੇ ਸਿਫਤ ਕਰਨੀ ਹੋਏ ਤਾਂ ਕਹਾਂਗੇ ਕਿ ਇਹ ਸੋਹਣਾ ਹੈ, ਇਹ ਮਿਹਨਤੀ ਹੈ, ਸਿਆਣਾ ਹੈ, ਇੰਜ ਕੁਝ ਹੋਰ ਸਿਫਤਾਂ ਕਰਕੇ ਬਸ ਕਰ ਦਿੰਦੇ ਹਾਂ। ਭਾਵ ਕਿਸੇ ਵੀ ਇਨਸਾਨ ਦੀ ਸਿਫਤ ਕੁਝ ਕੁ ਸਿਫਤਾਂ ਦੇ ਬਾਅਦ ਮੁੱਕ ਜਾਂਦੀ ਹੈ, ਪਰ ਅਕਾਲ ਪੁਰਖ ਦੀ ਸਿਫਤ ਸਾਰੀ ਉਮਰ ਵੀ ਕਰਦੇ ਰਹੀਏ ਤਾਂ ਵੀ ਨਹੀਂ ਮੁੱਕਦੀ। ਜਿਵੇਂ ਉਹ ਸਿਰਜਣਹਾਰ ਹੈ ਤੇ ਪਾਲਣਹਾਰ ਵੀ, ਅਕਾਲ ਪੁਰਖ ਅਕਾਲ ਵੀ ਹੈ ਤੇ ਦਾਤਾਰ ਵੀ, ਉਹ ਅਜੂਨੀ ਵੀ ਹੈ ਤੇ ਨਿਰੰਕਾਰ ਵੀ, ਉਹ ਸੋਹਣਾ ਵੀ ਹੈ ਤੇ ਉਹ ਜਾਣਨਹਾਰ ਵੀ, ਉਹ ਰਾਜ਼ਕ ਵੀ ਹੈ ਤੇ ਪਰਵਰਦਗਾਰ ਵੀ, ਉਸ ਵਰਗਾ ਕੋਈ ਵੱਡਾ ਨਹੀਂ ਤੇ ਉਹੀ ਸਤਕਰਤਾਰ ਵੀ। ਭਾਵ ਉਸ ਅਕਾਲ ਪੁਰਖ ਨੂੰ ਕਿੰਨਾ ਚੰਗਾ ਚੰਗਾ ਕਹੋ, ਵੱਡਾ ਵੱਡਾ ਕਹੋ, ਉਸ ਦੇ ਕਿੰਨੇ ਵੀ ਗੁਣ ਚੇਤੇ ਕਰੋ, ਉਸ ਦੇ ਨਾਮ ਨੂੰ ਯਾਦ ਕਰੋ, ਨਾ ਹੀ ਉਸ ਦੇ ਨਾਵਾਂ ਦਾ ਕੋਈ ਅੰਤ ਹੈ, ਨਾ ਹੀ ਉਸ ਦੀਆਂ ਸਿਫਤਾਂ ਦਾ ਕੋਈ ਅੰਤ ਹੈ ਅਤੇ ਨਾ ਹੀ ਅੰਤ ਹੈ ਕਹਿਣ ਦਾ। ਭਾਵ ਸਿਫਤਾਂ ਕਹਿਣ ਵਾਲੇ ਵੀ ਸਿਫਤਾਂ ਕਹਿ ਕਹਿ ਥੱਕ ਜਾਂਦੇ ਹਨ, ਪਰ ਉਸ ਦੀਆਂ ਸਿਫਤਾਂ ਦਾ ਅੰਤ ਨਹੀਂ ਹੁੰਦਾ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੀਭ ਥੱਕ ਜਾਂਦੀ ਹੈ, ਪਰ ਉਸ ਦੀ ਸਿਫਤ ਸਲਾਹ ਨਹੀਂ ਮੁੱਕਦੀ। ਗੁਰੂ ਪਿਆਰੋ, ਜਦ ਕੋਈ ਮਨ ਲਗਾਤਾਰ ਗੁਰੂ ਦੇ ਸ਼ਬਦ ਨਾਲ ਜੁੜਿਆ ਰਹਿੰਦਾ ਹੈ ਤਾਂ ਦਿਨ ਇਹੋ ਜਿਹੇ ਵੀ ਫਿਰ ਆਉਂਦੇ ਹਨ ਜਦ ਦਿਨ ਛੋਟੇ ਲੱਗਦੇ ਹਨ। ਭਾਵ ਇਦਾਂ ਲੱਗਦਾ ਹੈ ਜਿਵੇਂ ਸਮਾਂ ਬਹੁਤ ਘੱਟ ਏ, ਦਿਨ ਬੜੇ ਹੀ ਥੋੜੇ ਨੇ, ਪਰ ਉਸ ਦੀ ਸਿਫਤ, ਉਸ ਦਾ ਗੁਣਗਾਨ, ਉਸ ਦਾ ਨਾਮ ਅਜੇ ਬਹੁਤ ਪਿਆ ਏ, ਅਜੇ ਮੈਂ ਬਹੁਤ ਪਿੱਛੇ ਹਾਂ। ਮਨ ਕਰਦਾ ਕਿ ਹੋਰ ਗੁਣਗਾਨ ਕਰੀਏ, ਹੋਰ ਜਾਣੀਏ, ਹੋਰ ਉਸ ਨਾਲ ਜੁੜੀਏ, ਪਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਕਾਲ ਪੁਰਖ ਦੇ ਗੁਣਾਂ ਦਾ ਕੋਈ ਹੱਦ ਬੰਨਾ ਨਹੀਂ ਹੈ। ਸਿਫਤਾਂ ਕਰਨ ਨਾਲ ਵੀ ਉਸ ਦਾ ਅੰਤ ਨਹੀਂ ਪੈ ਸਕਦਾ, ਕਥਨੀ ਦੁਆਰਾ ਵੀ ਉਸ ਦਾ ਅੰਤ ਨਹੀਂ ਪੈ ਸਕਦਾ, ਕਿਉਂਕਿ ਉਸ ਦੇ ਗੁਣ ਅਨੰਤ ਹਨ, ਉਸ ਦੀਆਂ ਸਿਫਤਾਂ ਬੇਅੰਤ ਹਨ, ਉਸ ਦਾ ਨਾਮ ਬੇਅੰਤ ਹੈ। ਤਾਂ ਇਸ ਤੋਂ ਅੱਗੇ ਰੱਬ ਨਾਲ ਇੱਕ ਹੋਇਆ ਮਨ ਹੋਰ ਕੀ ਕੁਝ ਦੇਖਦਾ ਹੈ, ਉਸ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅੰਤ ਨਾ ਕਰਣੈ ਦੇਣ ਨਾ ਅੰਤ। ਜਿਸ ਮਨ ਦੀ ਲਗਨ ਇੱਕ ਨਾਲ ਲੱਗੀ ਹੈ, ਜਿਸ ਨੇ ਆਪਣੇ ਅੰਦਰ ਉਸ ਦੇ ਗੁਣਾਂ ਦਾ ਚਾਨਣ ਕਰ ਲਿਆ ਹੈ, ਉਹ ਫਿਰ ਉਸ ਦੀ ਕੁਦਰਤ ਨੂੰ ਵੇਖ-ਵੇਖ ਕੇ ਹੈਰਾਨ ਹੁੰਦਾ ਹੈ ਕਿ ਵਾਹ ਮੇਰੇ ਸਾਹਿਬ, ਕਿੰਨੇ ਖੂਬਸੂਰਤ ਹੈ ਆਪ ਦੀ ਕੁਦਰਤ, ਜਿਸ ਦਾ ਕੋਈ ਅੰਤ ਨਹੀਂ। ਇਸ ਕੁਦਰਤ ਅੰਦਰ ਨਾ ਉਸ ਦੇ ਨਾਮ ਦਾ ਕੋਈ ਅੰਤ ਹੈ, ਨਾ ਉਸ ਦੇ ਪੈਦਾ ਕੀਤੇ ਜੀਆਂ ਦਾ ਕੋਈ ਅੰਤ ਹੈ, ਨਾ ਆਕਾਸ਼ੀ ਤਾਰਿਆਂ ਦਾ ਕੋਈ ਅੰਤ ਹੈ, ਨਾ ਹੀ ਪੈਦਾ ਕੀਤੇ ਗ੍ਰਹਿਾਂ ਦਾ। ਇਹਨਾਂ ਸਭ ਨੂੰ, ਭਾਵ ਇਸ ਕੁਦਰਤ ਨੂੰ, ਇਸ ਬ੍ਰਹਿਮੰਡ ਨੂੰ, ਇਹਨਾਂ ਤਾਰਿਆਂ ਨੂੰ ਜਿੰਨਾ ਵੀ ਦੇਖੋ ਉਨੇ ਹੋਰ ਜ਼ਿਆਦਾ ਦੇਖਣ ਨੂੰ ਰਹਿ ਜਾਂਦੇ ਹਨ। ਇਹ ਤਾਂ ਬੇਅੰਤ ਹਨ, ਇਹ ਤਾਂ ਨਾ ਖਤਮ ਹੋਣ ਵਾਲੇ ਹਨ। ਅਤੇ ਸਭ ਤੋਂ ਖਾਸ ਗੱਲ ਜੋ ਅਕਾਲ ਪੁਰਖ ਅੰਦਰ ਹੈ ਕਿ ਕੋਈ ਵੀ ਗ੍ਰਹਿ, ਕੋਈ ਵੀ ਜੀਵ, ਕੋਈ ਰੁੱਖ ਜਾਂ ਕੁਝ ਵੀ ਪੈਦਾ ਕਰਨ ਤੋਂ ਪਹਿਲਾਂ ਉੱਥੇ ਉਹ ਸਭ ਕੁਝ ਪਹਿਲਾਂ ਹੀ ਪੈਦਾ ਕਰ ਦਿੰਦਾ ਹੈ, ਜਿਸ ਦੇ ਸਹਾਰੇ ਉਹ ਜੀਵ ਜਾਂ ਉਹ ਪਦਾਰਥ ਜਿਉਂਦਾ ਰਹਿ ਸਕੇ। ਜਿਵੇਂ ਜਿਉਣ ਲਈ ਸਾਹ, ਹਵਾ, ਪਾਣੀ, ਖੁਰਾਕ ਆਦਿ ਦਾਤਾਂ ਅਕਾਲ ਪੁਰਖ ਪੈਦਾ ਕਰਦਾ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਕਾਲ ਪੁਰਖ ਦੀ ਰਚਨਾ ਦਾ ਕੋਈ ਅੰਤ ਨਹੀਂ।
ਅਤੇ ਨਾ ਹੀ ਉਸ ਦੀਆਂ ਦਾਤਾਂ ਦਾ ਕੋਈ ਅੰਤ ਹੈ। ਉਸ ਦੀਆਂ ਦਾਤਾਂ ਤਾਂ ਅਨਮੋਲ ਹਨ, ਉਸ ਵਰਗੀਆਂ ਨਾ ਮੁੱਕਣ ਵਾਲੀਆਂ ਦਾਤਾਂ ਹਨ। ਜੀਵ ਮੁੱਕ ਜਾਂਦੇ ਹਨ ਪਰ ਉਹ ਦੇਣੋਂ ਕਦੇ ਪਿੱਛੇ ਨਹੀਂ ਹਟਦਾ, ਉਸ ਦੀਆਂ ਦਾਤਾਂ ਨਹੀਂ ਮੁੱਕਦੀਆਂ। ਤਾਂ ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅੰਤ ਨਾ ਵੇਖਣ ਸੁਣਨ ਨਾ ਅੰਤ। ਭਾਵ ਨਾ ਵੇਖਿਆ ਅਕਾਲ ਪੁਰਖ ਦਾ ਅੰਤ ਪਾਇਆ ਜਾ ਸਕਦਾ ਹੈ, ਨਾ ਸੁਣ ਕੇ। ਗੁਰੂ ਪਿਆਰੋ, ਰੱਬ ਦਾ ਪਿਆਰਾ ਜੋ ਰੱਬ ਨਾਲ ਇੱਕਮਿਕ ਹੈ, ਜੋ ਉਸ ਦਾ ਹਿੱਸਾ ਹੈ, ਜੋ ਸਮੁੰਦਰ ਦਾ ਹਿੱਸਾ ਹੋ ਚੁੱਕਾ ਹੈ, ਉਹ ਜਾਣ ਜਾਂਦਾ ਹੈ ਕਿ ਮੈਂ ਵੇਖਾਂ ਵੀ ਤਾਂ ਕਿੰਨਾ ਕੁ ਵੇਖਾਂ, ਜਿੰਨਾ ਵੇਖਦਾ ਹਾਂ ਉਹ ਤਾਂ ਸਾਰੀ ਕੁਦਰਤ ਦਾ 1% ਹਿੱਸਾ ਵੀ ਨਹੀਂ। ਉਸ ਦੀ ਕੁਦਰਤ ਤਾਂ ਇਸ ਤੋਂ ਵੀ ਕਈ ਗੁਣਾ ਅਪਾਰ ਹੈ, ਬੇਅੰਤ ਹੈ, ਬੇਹਿਸਾਬ ਹੈ, ਜਿਸ ਦਾ ਕੋਈ ਅੰਤ ਨਹੀਂ। ਅਤੇ ਸੁਣਨ ਨਾਲ ਵੀ ਕਿੱਥੇ ਕੰਨ ਰਜਦੇ ਹਨ, ਸੁਣ ਸੁਣ ਕੇ ਵੀ ਉਸ ਦਾ ਅੰਤ ਨਹੀਂ ਪੈਂਦਾ, ਬਲਕਿ ਉਸ ਬਾਰੇ ਜਿੰਨਾ ਵੀ ਸੁਣੋ, ਜਿੰਨੀ ਵੀ ਬਾਣੀ ਕਥਾ ਆਦਿ ਸੁਣੋ, ਉਨਾ ਹੋਰ ਸੁਣਨ ਨੂੰ ਮਨ ਕਰਦਾ ਹੈ। ਤੇ ਰੱਬੀ ਗੁਣਗਾਨ ਵੀ ਤਾਂ ਉਸ ਵਰਗਾ ਹੀ ਹੈ, ਨਾ ਮੁੱਕਣ ਵਾਲਾ, ਕਦੇ ਨਾ ਖਤਮ ਹੋਣ ਵਾਲਾ। ਇਸ ਲਈ ਗੁਰੂ ਸਾਹਿਬ ਇਸ ਤੁਕ ਰਾਹੀਂ ਫਰਮਾਉਂਦੇ ਹਨ ਕਿ ਵੇਖਣ ਨਾਲ ਜਾਂ ਸੁਣਨ ਨਾਲ ਵੀ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਤਾਂ ਬੇਅੰਤ ਹੈ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅੰਤ ਨਾ ਜਾਪੈ ਕਿਆ ਮਨ ਮੰਤ। ਮੰਤ ਭਾਵ ਸਲਾਹ। ਗੁਰੂ ਪਿਆਰੋ, ਇਹ ਤਾਂ ਸਭ ਜਾਣਦੇ ਹਨ ਕਿ ਉਹ ਜਾਣਨਹਾਰ ਕਰਤਾਰ ਮਨਾਂ ਦੀਆਂ ਜਾਣਦਾ ਹੈ, ਸਾਡੇ ਮਨਾਂ ਅੰਦਰ ਕਿਹੋ ਜਿਹੇ ਵਿਚਾਰ ਹਨ, ਉਸ ਤੋਂ ਕੁਝ ਵੀ ਲੁਕਿਆ ਹੋਇਆ ਨਹੀਂ ਹੈ। ਪਰ ਇੱਥੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਹ ਅਕਾਲ ਪੁਰਖ ਸਾਡੇ ਮਨਾਂ ਬਾਰੇ ਜਾਣਦਾ ਹੈ, ਸਾਡੇ ਅੰਤ ਬਾਰੇ ਜਾਣਦਾ ਹੈ, ਪਰ ਉਸ ਦੇ ਮਨ ਅੰਦਰ ਕੀ ਹੈ ਇਹ ਕੋਈ ਨਹੀਂ ਜਾਣਦਾ। ਉਂਝ ਬਹੁਤ ਵਾਰ ਕਿਹਾ ਵੀ ਜਾਂਦਾ ਹੈ, ਕਈ ਅੰਦਾਜ਼ੇ ਵੀ ਲਾਏ ਜਾਂਦੇ ਹਨ ਕਿ ਉਹ ਇੰਜ ਕਰੇਗਾ ਜਾਂ ਉਵੇਂ ਕਰੇਗਾ, ਪਰ ਉਹ ਕੀ ਕਰੇਗਾ ਇਹ ਤਾਂ ਸਿਰਫ ਉਹੀ ਜਾਣਦਾ ਹੈ, ਉਹ ਅਕਾਲ ਪੁਰਖ ਹੀ ਜਾਣਦਾ ਹੈ। ਉਹ ਕੁਝ ਕਰਨ ਲੱਗਿਆ ਕਿਸੇ ਦੀ ਸਲਾਹ ਨਹੀਂ ਲੈਂਦਾ। ਇਸ ਲਈ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਸ ਅਕਾਲ ਪੁਰਖ ਦੇ ਮਨ ਵਿੱਚ ਕਿਹੜੀ ਸਲਾਹ ਹੈ, ਇਸ ਗੱਲ ਦਾ ਵੀ ਅੰਤ ਨਹੀਂ ਪਾ ਸਕਦਾ। ਅੰਤ ਕੋਈ ਪਾਵੇ ਵੀ ਤਾਂ ਕਿਵੇਂ ਪਾਵੇ? ਅਸੀਂ ਕੁਝ ਸਾਹਾਂ ਦੇ ਮੁਹਤਾਜ ਤੇ ਉਹ ਹਰੇਕ ਯੁੱਗ ਦੀ ਸ਼ੁਰੂਆਤ ਹੈ। ਅਸੀਂ ਨਿੱਕੀ ਜਿਹੀ ਬੂੰਦ ਜਿਹੇ ਤੇ ਉਹ ਅਸੰਖਾਂ ਦਰਿਆਵਾਂ ਦਾ ਦਰਿਆ ਹੈ। ਇਸ ਲਈ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਕਾਲ ਪੁਰਖ ਨੇ ਕੁਝ ਵੀ ਬਣਾਉਣ ਤੋਂ ਪਹਿਲਾਂ ਕਿਸੇ ਦੀ ਸਲਾਹ ਨਹੀਂ ਲਈ। ਅਕਾਲ ਪੁਰਖ ਨੇ ਆਪ ਹੀ ਆਪਣੀ ਸਲਾਹ ਨਾਲ, ਮਨ ਮੰਤ ਨਾਲ ਸਭ ਕੀਤਾ ਅਤੇ ਅੱਗੇ ਵੀ ਜੋ ਕਰੇਗਾ ਉਸ ਦਾ ਪਤਾ ਸਿਰਫ ਉਸ ਨੂੰ ਹੀ ਹੈ, ਕਿਸੇ ਹੋਰ ਨੂੰ ਨਹੀਂ। ਭਾਵ ਉਸ ਦੇ ਮਨ ਅੰਦਰ ਕੀ ਹੈ ਇਸ ਅੰਤ ਬਾਰੇ ਵੀ ਕੋਈ ਨਹੀਂ ਜਾਣਦਾ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਅੱਜ ਕੱਲ੍ਹ ਦੇਖਣ ਨੂੰ ਮਿਲਦਾ ਹੈ ਕਿ ਇਹ ਬ੍ਰਹਮੰਡ ਕਿੰਨਾ ਕੁ ਵੱਡਾ ਹੈ, ਕਿੰਨੇ ਕੁ ਦੂਰ ਫੈਲਿਆ ਹੈ, ਕਿੰਨੇ ਕੁ ਸਾਲ ਪਹਿਲਾਂ ਬਣਿਆ ਹੈ, ਇਸ ਨੂੰ ਲੱਭਿਆ ਜਾਂਦਾ ਹੈ। ਪਰ ਹੁਣ ਤੱਕ ਜਿੰਨਾ ਕੁ ਵੀ ਜਾਣਿਆ ਹੈ ਉਹ ਤਾਂ ਰੇਤ ਦੇ ਇੱਕ ਕਣ ਜਿੰਨਾ ਵੀ ਨਹੀਂ। ਗੁਰੂ ਸਾਹਿਬ ਤਾਂ ਫਰਮਾਉਂਦੇ ਹਨ ਕਿ ਉਸ ਦੇ ਬਣਾਏ ਦਾ ਲੇਖਾ ਤਾਂ ਕੀਤਾ ਹੀ ਨਹੀਂ ਜਾ ਸਕਦਾ। ਮਨੁੱਖ ਜ਼ਰੂਰ ਆਪਣੇ ਵੱਲੋਂ ਕਹਿੰਦਾ ਹੈ ਕਿ ਮੈਂ ਜਾਣ ਲਿਆ ਹੈ, ਪਰ ਜਦ ਹੋਰ ਅੱਗੇ ਜਾਂਦਾ ਹੈ ਤਾਂ ਹੋਰ ਬਹੁਤ ਕੁਝ ਪਾਉਂਦਾ ਹੈ। ਜਿੰਨਾ ਲੱਭੋ ਉਨਾ ਹੋਰ ਬਾਕੀ ਰਹਿ ਜਾਂਦਾ ਹੈ। ਭਾਵ ਉਸ ਦੀ ਕੁਦਰਤ ਅਪਾਰ ਹੈ, ਬੇਅੰਤ ਹੈ, ਬਹੁਤ ਦੂਰ ਦੂਰ ਤੱਕ ਫੈਲੀ ਹੋਈ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਕਾਲ ਪੁਰਖ ਨੇ ਜੋ ਜਗਤ ਬਣਾਇਆ ਹੈ, ਇਸ ਦਾ ਅੰਤ ਨਹੀਂ ਪਾਇਆ ਜਾਂਦਾ। ਜੋ ਜਗਤ ਸਾਡੀਆਂ ਅੱਖਾਂ ਸਾਹਮਣੇ ਹੈ, ਇਸ ਤੋਂ ਕਈ ਗੁਣਾ ਹੋਰ ਜਗਤ ਇਸ ਤੋਂ ਅੱਗੇ ਵੀ ਹਨ। ਇਸ ਲਈ ਉਸ ਦੇ ਸਿਰਜੇ ਦਾ ਕੋਈ ਅੰਤ ਨਹੀਂ, ਉਸ ਦੇ ਆਕਾਰ ਦਾ, ਫੈਲੇ ਹੋਏ ਜਗਤ ਦਾ ਕੋਈ ਅੰਤ ਨਹੀਂ ਅਤੇ ਨਾ ਹੀ ਅੰਤ ਹੈ ਉਸ ਦੇ ਪਾਰਾਵਾਰ ਦਾ, ਭਾਵ ਨਾ ਉਸ ਦੇ ਆਕਾਰ ਦਾ ਅਤੇ ਨਾ ਉਰਾਰ ਦਾ ਤੇ ਨਾ ਪਾਰ ਦਾ ਅੰਤ ਪਾਇਆ ਜਾ ਸਕਦਾ ਹੈ। ਇਸ ਤੋਂ ਅੱਗੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅੰਤ ਕਾਰਣ ਕੇਤੇ ਬਿਲਲਾਹ, ਤਾ ਕੇ ਅੰਤ ਨਾ ਪਾਏ ਜਾਹਿ। ਅਕਸਰ ਦੇਖਿਆ ਜਾਂਦਾ ਹੈ ਕਿ ਬਹੁਤ ਲੋਕ ਅਕਾਲ ਪੁਰਖ ਦੇ ਅੰਤ ਨੂੰ ਜਾਣਨਾ ਚਾਹੁੰਦੇ ਨੇ, ਉਸ ਦੀ ਕੁਦਰਤ ਦੇ ਅੰਤ ਨੂੰ ਲੱਭਣਾ ਚਾਹੁੰਦੇ ਨੇ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਅੰਤ ਦੀ ਭਾਲ ਵਿੱਚ ਹੈ, ਪਰ ਅੰਤ ਲੱਭਣ ਵਾਲੇ ਦੇ ਹੱਥ ਹੋ ਸਕਦਾ ਹੈ ਕਿ ਹੋਰ ਤਾਂ ਬਹੁਤ ਕੁਝ ਆ ਜਾਏ, ਪਰ ਅੰਤ ਉਹਨਾਂ ਦੇ ਹੱਥ ਨਹੀਂ ਆਉਂਦਾ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅੰਤ ਲੱਭਣ ਲਈ ਕੇਤੇ ਭਾਵ ਬਹੁਤ ਲੋਕ ਬਿਲਲਾਉਂਦੇ ਹਨ, ਵਿਲਕਦੇ ਹਨ, ਤਰਲੇ ਲੈਂਦੇ ਹਨ, ਪਰ ਅੰਤ ਲੱਭਿਆ ਨਹੀਂ ਲੱਭਦਾ। ਤਾ ਕੇ ਅੰਤ ਭਾਵ ਅਕਾਲ ਪੁਰਖ ਦਾ ਅੰਤ, ਉਸ ਦੇ ਹੱਦ ਬੰਨੇ ਲੱਭਿਆਂ ਵੀ ਨਹੀਂ ਲੱਭਦੇ, ਲੱਭਣ ਵੀ ਤਾਂ ਕਿਵੇਂ? ਨਾ ਇਸ ਪਾਰ ਦਾ ਪਤਾ ਲੱਗਦਾ ਹੈ, ਨਾ ਉਸ ਪਾਰ ਦਾ, ਫਿਰ ਕਿਵੇਂ ਕੋਈ ਅੰਤ ਪਾ ਸਕਦਾ ਹੈ? ਗੁਰੂ ਸਾਹਿਬ ਫਰਮਾਉਂਦੇ ਹਨ ਕਿ ਏਹ ਅੰਤ ਨਾ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਇਹ ਅੰਤ ਭਾਵ ਜੋ ਅੰਤ ਮਨੁੱਖ ਲੱਭਣਾ ਚਾਹੁੰਦਾ ਹੈ, ਉਹ ਲੱਭਿਆ ਵੀ ਨਹੀਂ ਲੱਭਦਾ। ਨਾ ਵੱਡਾ ਵੱਡਾ ਕਿਹਾ ਮਿਲਦਾ ਹੈ, ਨਾ ਭਾਲਿਆ ਮਿਲਦਾ ਹੈ, ਨਾ ਹੱਦ ਬੰਨੇ ਦੀ ਭਾਲ ਕੀਤਾ ਮਿਲਦਾ ਹੈ, ਨਾ ਸਿਫਤ ਕੀਤਾ ਮਿਲਦਾ ਹੈ। ਗੁਰੂ ਸਾਹਿਬ ਇਹ ਵੀ ਫਰਮਾਉਂਦੇ ਹਨ ਕਿ ਜਿਉਂ-ਜਿਉਂ ਇਹ ਗੱਲ ਆਖੀ ਜਾਵੀਏ ਕਿ ਉਹ ਵੱਡਾ ਹੈ, ਉਹ ਵੱਡਾ ਹੈ, ਤਿਉਂ-ਤਿਉਂ ਉਹ ਹੋਰ ਵੱਡਾ, ਹੋਰ ਵੱਡਾ ਪ੍ਰਤੀਤ ਹੋਣ ਲੱਗ ਪੈਂਦਾ ਹੈ। ਜਿਵੇਂ ਅਸੰਖ ਸ਼ਬਦ ਬਾਰੇ ਗੁਰੂ ਸਾਹਿਬ ਨੇ ਫਰਮਾਇਆ ਕਿ ਮਾਲਕ ਦੀ ਕੁਦਰਤ ਨੂੰ ਭਾਵੇਂ ਅਸੰਖ ਅਸੰਖ ਕਹੀਏ, ਪਰ ਅਸੰਖ ਸ਼ਬਦ ਵੀ ਉਸ ਅੱਗੇ ਛੋਟਾ ਹੈ। ਇੰਜ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਭਾਵੇਂ ਬਹੁਤਾ ਬਹੁਤਾ ਕਹੀਏ, ਵੱਡਾ ਵੱਡਾ ਕਹੀਏ, ਪਰ ਹਰ ਵਡਿਆਈ ਵੀ ਉਸ ਅੱਗੇ ਛੋਟੀ ਹੈ। ਗੁਰੂ ਪਿਆਰੂ, ਅਸੀਂ ਸਿਰਫ ਉਨਾ ਹੀ ਵੱਡਾ ਉਸ ਨੂੰ ਵੇਖ ਪਾਵਾਂਗੇ ਜਿੰਨੇ ਕੁ ਸਾਡੀ ਅਜੇ ਬੁੱਧੀ ਹੈ, ਉਸ ਤੋਂ ਵੱਧ ਨਹੀਂ। ਇਸ ਲਈ ਗੁਰੂ ਸਾਹਿਬ ਇਹਨਾਂ ਤੁਕਾਂ ਅੰਦਰ ਫਰਮਾਉਂਦੇ ਹਨ ਕਿ ਅਕਾਲ ਪੁਰਖ ਤਾਂ ਸਾਡੀ ਸੋਚ ਸਮਝ ਤੋਂ ਕਿਤੇ ਵੱਡਾ ਹੈ। ਕਿੰਨਾ ਵੱਡਾ ਹੈ, ਉਸ ਬਾਰੇ ਅੱਗੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਅਕਾਲ ਪੁਰਖ ਦੇ ਵੱਡਪੁਣੇ ਦਾ ਅੰਤ, ਉਸ ਦੇ ਹੱਦ ਬੰਨੇ ਦਾ ਅੰਤ, ਉਸ ਦੀ ਕੁਦਰਤ ਦਾ ਅੰਤ, ਉਸ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਹ ਮਾਲਕ ਸਿਰਫ ਆਪ ਹੀ ਵੱਡਾ ਨਹੀਂ, ਵੱਡਾ ਸਾਹਿਬ ਉੱਚਾ ਥਾਉ ਭਾਵ ਸਿਰਫ ਉਹ ਆਪ ਨਹੀਂ ਬਲਕਿ ਉਸ ਦਾ ਟਿਕਾਣਾ, ਉਸ ਦਾ ਥਾਂ ਉਸ ਤੋਂ ਵੀ ਵੱਡਾ ਹੈ, ਉਸ ਤੋਂ ਵੀ ਉੱਚਾ ਹੈ, ਮਹਾਨ ਹੈ। ਗੁਰੂ ਪਿਆਰਿਓ, ਉਸ ਦੀ ਕੁਦਰਤ ਦਾ, ਜਗਤ ਦਾ ਕੋਈ ਅੰਤ ਨਹੀਂ। ਉਹ ਸਭ ਤੋਂ ਮਹਾਨ ਤੇ ਉੱਚਾ ਹੈ, ਪਰ ਉਹ ਆਪ ਇਸ ਵਿੱਚ ਨਿਵਾਸ ਕਰਦਾ ਹੈ। ਇਹ ਵਡਿਆਈ ਜਗਤ ਬਣਾਉਣ ਤੋਂ ਵੀ ਉੱਚੀ ਹੈ ਅਤੇ ਇੰਨਾ ਹੀ ਨਹੀਂ, ਇਸ ਸਭ ਉੱਚੇ ਤੋਂ ਵੀ ਕੁਝ ਹੋਰ ਉੱਚਾ ਹੈ। ਉਹ ਕੀ ਹੈ? ਉੱਚੇ ਉੱਪਰ ਉੱਚਾ ਨਾਉ, ਭਾਵ ਸਭ ਤੋਂ ਉੱਚਾ ਹੈ ਉਸ ਦਾ ਨਾਉ, ਉਸ ਦੀ ਵਡਿਆਈ, ਉਸ ਦਾ ਨਾਮ, ਉਸ ਦੇ ਗੁਣ, ਜਿਸ ਨੂੰ ਧਿਆ ਕੇ ਸਮਝ ਕੇ ਕੋਈ ਵੀ ਮਨ ਉਸ ਇੱਕ ਨਾਲ ਇੱਕ ਹੋ ਪਾਉਂਦਾ ਹੈ, ਅਕਾਲ ਪੁਰਖ ਨੂੰ ਉਸ ਦੀ ਕੁਦਰਤ ਅੰਦਰ ਵਸਿਆ ਵੇਖ ਪਾਉਂਦਾ ਹੈ। ਤਾਂ ਉਹ ਆਪ ਤਾਂ ਉੱਚਾ ਹੈ ਹੀ, ਪਰ ਉਸ ਦਾ ਟਿਕਾਣਾ ਉਸ ਤੋਂ ਵੀ ਉੱਚਾ ਹੈ ਅਤੇ ਉਸ ਉੱਚੇ ਤੋਂ ਵੀ ਉੱਚਾ ਹੈ ਉਸ ਦਾ ਨਾਉ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਐਸਾ ਕੌਣ ਹੈ ਜੋ ਇਸ ਉੱਚੇ ਨੂੰ ਜਾਣਨ ਵਾਲਾ ਹੁੰਦਾ ਹੈ? ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਭਾਵ ਇਸ ਉੱਚੇ ਨੂੰ ਸਿਰਫ ਉਹੀ ਸਮਝ ਪਾਉਂਦਾ ਹੈ ਜਾਂ ਉਹੀ ਜਾਣਨ ਵਾਲਾ ਹੋ ਪਾਉਂਦਾ ਹੈ ਜੇ ਕੋਈ ਉਸ ਜਿੱਡਾ ਕੋਈ ਵੱਡਾ ਹੋਏ। ਗੁਰੂ ਪਿਆਰੋ, ਐਸਾ ਹੋਰ ਕੌਣ ਹੈ ਜੋ ਇਸ ਤਰ੍ਹਾਂ ਦੇ ਜਗਤ ਨੂੰ ਬਣਾ ਸਕੇ ਅਤੇ ਬਣਾ ਕੇ ਫਿਰ ਆਪ ਅੰਦਰ ਵਸ ਸਕੇ? ਐਸਾ ਕੌਣ ਹੈ ਜੋ ਲੱਖਾਂ ਤਰ੍ਹਾਂ ਦੇ ਜੀਵ ਪੈਦਾ ਕਰ ਸਕੇ ਅਤੇ ਉਹਨਾਂ ਲੱਖਾਂ ਅੰਦਰ ਹੀ ਕਰੋੜਾਂ ਤਰ੍ਹਾਂ ਦੇ ਰੰਗ ਰੂਪ ਪੈਦਾ ਕਰੇ ਅਤੇ ਹਰ ਕੋਈ ਇੱਕ ਦੂਜੇ ਤੋਂ ਵੱਖਰਾ ਹੋਵੇ, ਪਰ ਸਭ ਵੱਖਰੇ ਹੋ ਕੇ ਵੀ ਇੱਕ ਦੇ ਨਾਲ ਪਰੋਏ ਹੋਣ? ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕੋਈ ਐਸਾ ਵੱਡਾ ਨਹੀਂ। ਉਸ ਦੀ ਵਡਿਆਈ ਨੂੰ, ਉਸ ਦੇ ਅੰਤ ਨੂੰ, ਉਸ ਦੀ ਉਚਾਈ ਨੂੰ ਕੋਈ ਨਹੀਂ ਜਾਣ ਸਕਦਾ। ਇਸ ਲਈ ਗੁਰੂ ਸਾਹਿਬ ਇਹਨਾਂ ਤੁਕਾਂ ਰਾਹੀਂ ਫਰਮਾਉਂਦੇ ਹਨ ਕਿ ਅਕਾਲ ਪੁਰਖ ਕਿੰਨਾ ਵੱਡਾ ਹੈ, ਇਸ ਦਾ ਕੋਈ ਅੰਤ ਨਹੀਂ ਪਾ ਸਕਦਾ, ਕਿਉਂਕਿ ਉਹੀ ਉਸ ਵੱਡੇ ਦੇ ਅੰਤ ਨੂੰ ਜਾਣ ਸਕਦਾ ਹੈ ਜੇ ਕੋਈ ਉਸ ਜਿੱਡਾ ਕੋਈ ਵੱਡਾ ਹੋਵੇ, ਜੇ ਉਸ ਦੇ ਬਰਾਬਰ ਦਾ ਕੋਈ ਹੋਵੇ, ਪਰ ਉਸ ਵਰਗਾ ਤਾਂ ਬਸ ਉਹੀ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇਵਡ ਆਪ ਜਾਣੈ ਆਪ ਆਪ, ਭਾਵ ਕਿ ਅਕਾਲ ਪੁਰਖ ਸਿਰਫ ਆਪ ਹੀ ਜਾਣਦਾ ਹੈ ਕਿ ਉਹ ਕਿੱਡਾ ਵੱਡਾ ਹੈ, ਕਿੱਥੇ ਕਿੱਥੇ ਉਸ ਦਾ ਨਿਵਾਸ ਹੈ, ਕਿੱਡਾ ਵੱਡਾ ਉਸ ਦਾ ਨਾਮ ਹੈ। ਉਹ ਤਾਂ ਇਹੋ ਜਿਹਾ ਸਮੁੰਦਰ ਹੈ ਜਿਸ ਦਾ ਕੋਈ ਹੱਦ ਬੰਨਾ ਨਹੀਂ। ਮਨੁੱਖ ਤਾਂ ਉਸ ਸਮੁੰਦਰ ਦੇ ਇੱਕ ਤੁਪਕੇ ਜਿੰਨਾ ਵੀ ਨਹੀਂ ਜਿਸ ਦਾ ਕੋਈ ਪਾਰਾਵਾਰ ਨਹੀਂ। ਫਿਰ ਅਸੀਂ ਉਸ ਦਾ ਅੰਤ ਕਿਵੇਂ ਪਾ ਸਕਦੇ ਹਾਂ? ਪਰ ਹਾਂ, ਇੱਕ ਕੰਮ ਜੋ ਹਰ ਕੋਈ ਕਰ ਸਕਦਾ ਹੈ ਉਹ ਇਹ ਕਿ ਉਸ ਦੇ ਅੰਤ ਲੱਭਣ ਦੇ ਪਿੱਛੇ ਨਾ ਭੱਜੇ, ਬਲਕਿ ਉਸ ਨਾਲ ਇੱਕ ਹੋਣ ਦੇ ਪਿੱਛੇ ਭੱਜੇ, ਉਸ ਅੰਦਰ ਰਚ ਮਿਚ ਜਾਵਾਂ, ਇਸ ਆਹਰ ਦੇ ਪਿੱਛੇ ਲੱਗੇ, ਉਸ ਦਾ ਹਿੱਸਾ ਹੋ ਜਾਵਾਂ, ਉਸ ਦਾ ਅੰਗ ਹੋ ਜਾਵਾਂ, ਇਹੋ ਜਿਹੇ ਕਰਮ ਕਰਨ ਦੇ ਪਿੱਛੇ ਭੱਜੇ, ਕਿਉਂਕਿ ਉਸ ਇੱਕ ਨਾਲ ਇੱਕ ਹੋਇਆਂ ਹੀ ਪਤਾ ਲੱਗਦਾ ਹੈ ਕਿ ਅੰਤ ਨੂੰ ਲੱਭਿਆ ਤਾਂ ਨਹੀਂ ਜਾ ਸਕਦਾ, ਪਰ ਅੰਤ ਵਿੱਚ ਸਮਾਇਆ ਜ਼ਰੂਰ ਜਾ ਸਕਦਾ ਹੈ। ਸਮੁੰਦਰ ਨੂੰ ਪੂਰਾ ਦਾ ਪੂਰਾ ਮਿਣਿਆ ਜਾਂ ਆਪਣੇ ਅੰਦਰ ਪਾਇਆ ਤਾਂ ਨਹੀਂ ਜਾ ਸਕਦਾ, ਪਰ ਉਸ ਦੇ ਗੁਣਾਂ ਨੂੰ ਆਪਣੀ ਜ਼ਿੰਦਗੀ ਨਾਲ ਭਰ ਕੇ ਥੋੜਾ ਬਹੁਤ ਸਮੁੰਦਰ ਦੀਆਂ ਬੂੰਦਾਂ ਨੂੰ ਮਨ ਅੰਦਰ ਵਸਾਇਆ ਜ਼ਰੂਰ ਜਾ ਸਕਦਾ ਹੈ, ਉਸ ਦਾ ਹਿੱਸਾ ਹੋਇਆ ਜਾ ਸਕਦਾ ਹੈ। ਤਾਂ ਅੰਤ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਨਾਨਕ ਨਦਰੀ ਕਰਮੀ ਦਾਤ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਸ ਪਿੱਛੇ ਨਾ ਭੱਜੋ ਕਿ ਉਸ ਦਾ ਅੰਤ ਪਾ ਲਈਏ, ਬਲਕਿ ਉਸ ਦੀ ਨਜ਼ਰ ਸਾਡੇ ਤੇ ਹੋ ਜਾਵੇ, ਮਿਹਰ ਹੋ ਜਾਵੇ, ਇਹੋ ਜਿਹੇ ਕਰਮਾਂ ਪਿੱਛੇ ਜਾਈਏ। ਭਾਵ ਕਿ ਸਿਰਫ ਇਹੀ ਨਾ ਕਰੀ ਜਾਈਏ ਕਿ ਇਹ ਸਮੁੰਦਰ ਭਾਵ ਅਕਾਲ ਪੁਰਖ ਕਿੰਨਾ ਵੱਡਾ ਹੈ, ਕਿੰਨਾ ਮਹਾਨ ਹੈ, ਕਿੰਨਾ ਡੂੰਘਾ ਹੈ, ਬਲਕਿ ਇਸ ਅੰਦਰ ਛਲਾਂਗ ਵੀ ਲਾਈਏ, ਡੁਬਕੀ ਵੀ ਲਾਈਏ। ਬਿਨਾਂ ਅੰਦਰ ਜਾਇਆਂ ਮਨ ਨੂੰ ਆਰਾਮ ਨਹੀਂ ਮਿਲਦਾ। ਬਿਨਾਂ ਅਕਾਲ ਪੁਰਖ ਨਾਲ ਇੱਕ ਹੋਇਆਂ, ਉਸ ਦੇ ਗੁਣ ਅੰਦਰ ਨਹੀਂ ਵਸਦੇ, ਉਸ ਦੇ ਅੰਦਰ ਜਾਇਆਂ ਹੀ ਮਨ ਟਿਕਦਾ ਹੈ, ਆਨੰਦ ਬੱਝਦਾ ਹੈ। ਇਸ ਲਈ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਨਾਨਕ, ਹਰੇਕ ਦਾਤ ਮਿਹਰ ਦੀ ਨਜ਼ਰ ਨਾਲ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਮਿਲਦੀ ਹੈ, ਤਾਂ ਉਸ ਦੀ ਬਖਸ਼ਿਸ਼ ਦੇ ਪਾਤਰ ਬਣੀਏ, ਉਸ ਦੇ ਨਾਮ ਨਾਲ ਜੁੜੀਏ, ਉਸ ਦੇ ਗੁਣਾਂ ਨੂੰ ਮਨ ਅੰਦਰ ਵਸਾਈਏ, ਤਾਂ ਜੋ ਅਸੀਂ ਵੀ ਇੱਕ ਦਿਨ ਉਸ ਇੱਕ ਨਾਲ ਇੱਕ ਹੋ ਕੇ ਜੀਵਨ ਮਨੋਰਥ ਨੂੰ ਪੂਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।